ਲੇਟ ਸੌਣ ਦਾ ਤੇ ਲੇਟ ਉੱਠਣ ਦਾ ਸਰੀਰ ਤੇ ਕੀ ਪ੍ਰਭਾਵ ਆ? ਕੀ ਜਿਹੜਾ ਸੂਰਜ ਦਾ ਚੱਕਰ ਆ, ਉਹਦਾ ਛਿਪਣਾ, ਉਹਦਾ ਉਦੇ ਹੋਣਾ, ਇਹਨਾਂ ਦੋਨੇ ਗੱਲਾਂ ਦਾ ਬੰਦੇ ਦੇ ਸਰੀਰ ਨਾਲ ਸੰਬੰਧ ਹੈ ਜੇ?
ਚੱਕਰ ਹੈ, ਹਾਂਜੀ ਜੀ ਜੀ। ਜਿਹੜਾ ਬੰਦਾ ਰਾਤ ਨੂੰ ਲੇਟ ਖਾ ਕੇ ਸੌਂ ਰਿਹਾ ਹੈ, ਭਾਰੀ ਭੋਜਨ ਕਰ ਰਿਹਾ ਹੈ, ਲੇਟ ਖਾ ਕੇ ਸੌਂ ਰਿਹਾ, ਉਹ ਬਾਬਾ ਜੀ ਦਿਨ ਨੂੰ ਉਜੜਿਆ ਉਜੜਿਆ ਹੀ ਉੱਠਦਾ ਵੀ ਜਿਵੇਂ ਕਹਿੰਦਾ ਵੀ ਪਲਾਕੀ ਮਾਰ ਕੇ ਉੱਠ ਜਾਣਾ ਯੋਧਿਆਂ ਵਾਂਗੂ, ਵੀ ਹੱਥ ਲਾਇਆ ਹੀ, ਵੀ ਉੱਦਾਂ ਨਹੀਂ, ਵੀ ਉਹ ਕਿਤੇ ਨਾ ਕਿਤੇ ਉਹਦੀ ਨੀਂਦ ਨਹੀਂ ਪੂਰੀ ਹੋ ਰਹੀ।
ਹਾਂ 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 ਹਾਂ
ਫਿਰ ਅੱਜ ਕੱਲ੍ਹ ਕੰਮ ਬਾਈ ਜੀ ਉੱਦਾਂ ਦੇ ਚੱਲ ਗਏ ਨੇ, ਸਿਸਟਮ ਹੀ ਸਾਰਾ ਸੱਤਿਆਨਾਸ਼ ਹੈ। ਬੰਦੇ ਨੇ ਜਿੱਦਾਂ ਦੇ ਆਪਣੀ ਉਹ ਲਾਈਫ ਬਣਾ ਲਈ ਹੈ।
ਹਾਂ, ਰਾਤ ਦੀ ਰੋਟੀ ਵਾਲਾ ਕਨਸੈਪਟ ਛੱਡ ਕੇ ਆਥਣ ਦੀ ਰੋਟੀ ਵਾਲਾ।
ਆਥਣ ਦੀ ਕਹਿ ਲਈਏ। ਸੰਧਿਆ ਵੇਲੇ ਬਾਬਾ ਜੀ, ਸੰਧਿਆ ਵੇਲੇ ਟਾਈਮ ਸਿਰ ਆਪਣੀ ਰੋਟੀ ਤੁਸੀਂ ਬਾਈ ਜੀ ਨਿਬੇੜੋ ਤੇ ਆਪਣੇ ਜਿੰਨਾ ਛੇਤੀ ਤੁਸੀਂ ਸੰਧਿਆ ਵੇਲੇ ਭੋਜਨ ਛਕ ਲੂੰਗੇ ਤਾਂ 10-11 ਵਜੇ ਤੱਕ ਤੁਸੀਂ ਐਨ ਗੂੜੇ ਸੁੱਤੇ ਰਹੋਗੇ, ਪਚਣ ਵਾਲਾ ਹੋਊਗਾ।
ਹਾਂ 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 ਹਾਂ
3-4 ਵਜੇ ਤੁਹਾਡੀ ਅੱਖ ਖੁੱਲਣੀ ਖੁੱਲਣੀ ਆ। ਹੁਣ ਜਿਹੜਾ ਬੰਦਾ ਸੁੱਤਾ ਹੀ ਰਾਤ ਨੂੰ 10 ਵਜੇ ਰੋਟੀ ਖਾ ਕੇ ਆ, ਉਹਦੀ ਬਾਬਾ ਜੀ ਸ਼ਾਸਤਰ ਜਿਵੇਂ ਦੱਸਦਾ ਜੈਨ ਮਤ ਨਾ, ਵੀ ਉਹਦੇ ਸਰੀਰ 'ਚ ਹਿੰਸਾ ਚੱਲਣੀ ਆ।
ਹਾਂ ਹਾਂ ਹਾਂ
ਹਿੰਸਾ ਕੀ ਹੈ? ਸਰੀਰ ਕਹਿੰਦਾ ਮੈਂ ਸੌਣਾ।
ਹਾਂ ਹਾਂ
ਜਿਹੜੀ ਬੁੱਧੀ ਹੈ ਦਿਮਾਗ ਦੀ ਨਾ, ਉਹ ਕਹਿੰਦੇ ਵੀ ਹੁਣ ਮੇਰੇ ਸੌਣ ਦਾ ਟਾਈਮ ਹੋ ਗਿਆ, ਵੀ ਮੈਂ ਦਿਨ ਬੜਾ ਕੰਮ ਕਰਿਆ, ਦਿਮਾਗ 'ਚ ਲਾਇਆ।
ਹਾਂ ਹਾਂ
ਸਰੀਰ ਦਾ ਜਿਹੜਾ ਮਿਹਦਾ ਵਾ ਉਹ ਕਹਿੰਦਾ ਕਿੱਧਰ ਵੀ ਰੋਟੀ ਵੀ ਤਾਂ ਪਚਾਣੀ ਆ ਜਿਹੜੀ ਖਾਧੀ ਹੈ, ਉਹ ਕਹਿੰਦਾ ਮੈਂ ਪਚਾਣੀ ਆ।
ਹਾਂ
ਦਿਮਾਗ ਕਹਿੰਦਾ ਮੈਂ ਸੌਣਾ। ਉਹ ਫਿਰ ਇਸ ਕਸ਼ਮਕਸ਼ ਦੇ ਵਿੱਚ ਬਾਬਾ ਜੀ ਸਰੀਰ ਦੀ ਕਹਿ ਲਓ ਜਖਣਾ ਪੱਟੀ ਜਾਂਦੀ ਹੈ, ਉਹ ਪਚਦਾ ਨਹੀਂਗਾ।
ਹਾਂ, ਸਹੀ ਆ।
ਅੱਜ ਦੇ ਦੌਰ 'ਚ ਜੇ ਦੇਖੀਏ ਤਾਂ ਅੱਧਾ ਸਿਆਪਾ ਭਾਜੀ ਮੋਬਾਈਲ ਫੋਨਾਂ ਦਾ ਹੈ।
ਅੱਧਾ ਰਿਆਇਤ ਕਰਤੀ ਤੁਸੀਂ, ਇੱਥੇ ਪੂਰਾ ਹੀ ਸਿਆਪਾ ਮੋਬਾਈਲ ਫੋਨਾਂ ਦਾ ਬਾਬਾ ਜੀ।
ਅੱਧੇ ਅੱਧਿਓਂ ਚਲੋ ਜ਼ਿਆਦਾ ਹੀ ਕਹਿ ਮੈਂ ਤੁਹਾਨੂੰ ਕਹਿ ਹਨਾ, ਵੀ ਇਹ ਜਿਹੜਾ ਸੋਸ਼ਲ ਡਿਲੇਮਾ ਹੈ ਨਾ ਆਪਣੇ ਦਿਮਾਗ 'ਚ ਲੱਗਿਆ ਹੋਇਆ, ਵੀ ਰੋਜ਼ ਦੀ ਸਾਡੀ ਇੱਕ ਹੈਬਿਟ ਬਣ ਗਈ ਹੈ ਕਿ ਅਸੀਂ ਇੰਨੇ ਟਾਈਮ ਸਕਰੀਨ ਔਨ ਕਰਕੇ ਦੇਖ ਕੇ ਸੌਣਾ।
ਹਾਂ ਹਾਂ, ਤੁਹਾਡਾ ਸਕਰੀਨ ਟਾਈਮ ਕਿੰਨਾ?
ਉਹ ਸਾਨੂੰ ਇਹ ਬਾਈ ਫੋਨ ਹੀ ਦੱਸੂਗਾ, ਹੁਣ ਖੋਲਾਂਗੇ ਤਾਂ ਉਹੀ ਦੱਸੂਗਾ।
13 ਘੰਟੇ।
ਜੇ ਮਤਲਬ ਕਿ ਨੈਚੁਰਲੀ ਬੰਦੇ ਨੇ ਵੀ ਕੋਈ ਦਵਾ ਨਹੀਂ ਖਾਣੀ, ਇੱਕ ਸਿੰਪਲ ਜਿਹਾ ਤਰੀਕਾ ਹੈ ਜੀ ਵੀ ਸਮੇਂ ਸਿਰ ਸੌਵੋ, ਸਮੇਂ ਸਿਰ ਉੱਠੋ, ਸੂਰਜ ਚੜ੍ਹਨ ਤੋਂ ਪਹਿਲਾਂ ਉੱਠੋ ਜੀ।
ਹਾਂ ਹਾਂ,
ਸੂਰਜ ਚੜ੍ਹਨ ਤੋਂ ਪਹਿਲਾਂ ਉੱਠੋਗੇ ਤਾਂ ਤੁਸੀਂ ਉਹਨਾਂ ਮੈਚ ਕਰ ਸਕਦੇ ਹੋ।
ਇਹ ਸਾਡੇ ਬਹੁਤ ਸਤਿਕਾਰਤ ਵੈਦ ਜੀ ਆ। ਜੇ ਤੁਸੀਂ ਚਾਹੁੰਦੇ ਹੋ ਤੁਹਾਨੂੰ ਇਹਨਾਂ ਦੀ ਲੋੜ ਨਾ ਪਵੇ ਤਾਂ ਟਾਈਮ ਨਾਲ ਤੁਹਾਨੂੰ ਰਾਹ ਤੇ ਲੈ ਕੇ ਵੀ ਤਾਂ ਆਇਆ ਬਾਈ ਵੀ ਇਹ ਰਾਹ ਦੀ ਤੁਹਾਨੂੰ ਖੂਬਸੂਰਤੀ ਪਤਾ ਲੱਗੇ। ਪੱਤੇ ਡੇਕਾਂ ਦੇ ਪੀਲੇ ਹੋ ਕੇ ਡਿੱਗ ਰਹੇ ਆ ਥੱਲੇ, ਹਨਾ, ਤੇ ਉਹ ਰਾਹ ਤੇ ਤੁਰਨਾ ਮੈਂ ਕਹਿਣਾ ਵੀ ਆਪਦੇ ਆਪ 'ਚ ਹੀ ਇੱਕ ਪਾਸੇ ਹੀਲਿੰਗ ਆ, ਹਨਾ।
ਜੀ ਜੀ ਜੀ। ਬਾਬਾ ਜੀ ਹੁਸਨ ਦੇਖੋ ਕੁਦਰਤ ਦਾ ਕਿੰਨਾ ਵਧੀਆ
ਹਾਂ, ਆਹੀ ਤਾਂ ਹੈ।
ਐਨ
ਮੈਂ ਰਾਤ ਹੀ ਉਹ ਇੱਕ ਪਾਈ ਆ ਇੱਕ ਸਟੋਰੀ, ਫਿਰ ਮੋਬਾਈਲ ਤੇ ਗੱਲ ਆ ਵੜੀ ਵੀ ਹਨਾ, ਕਦੇ ਪੈਰ ਸੁਰਗ 'ਚ ਪਾ ਕੇ ਦੇਖ, 2 ਦਿਨ ਪੰਜਾਬ ਲਾ ਕੇ ਦੇਖ, ਹਨਾ।
ਜੀ ਲਾ ਕੇ ਦੇ, ਵਾਹ ਜੀ ਵਾਹ, ਬਿਲਕੁਲ ਬਾਬਾ ਜੀ ਸੁਰਗਾਂ ਨਾਲੋਂ ਘੱਟ ਹੈ ਕਿਤੇ।
ਹਾਂ, ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਅੱਜ ਦਾ ਸ਼ੋਅ ਆ ਜਿਹੜਾ ਉਹ ਕਿਸੇ ਬਾਹਲੀ ਸਾਡੀ ਸਮਝ ਚੋਂ ਨਹੀਂ ਨਿਕਲਿਆ ਹੋਇਆ। ਅਸਲ 'ਚ ਬਾਬਾ ਜੀ ਆਏ ਸੀ ਸਾਡੇ ਕੋਲੇ ਚੰਡੀਗੜ੍ਹ ਤੇ ਅਸੀਂ ਸੁੱਖ ਨਾਲ 11 ਵਜੇ ਦਫ਼ਤਰ ਦੇ ਵਿੱਚ ਸਾਰੇ ਜਣੇ ਆ ਜਿਹੜੇ ਉਹ ਉੱਠੇ ਤੇ ਇੱਕ ਲੈਕਚਰ ਆ ਜਿਹੜਾ ਉਹ ਸਾਨੂੰ ਸੁਣਨ ਨੂੰ ਮਿਲਿਆ, ਜਿਹੜਾ ਮੈਂ ਚਾਹਣਾ ਵੀ ਚਲੋ ਤੁਹਾਡੇ ਮੂਹਰੇ ਵੀ ਅੱਜ ਰੱਖਿਆ ਜਾਵੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਠੀਕ ਹੋ?
ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ।
ਅੱਛਾ ਬਾਬਾ ਜੀ, ਇਹ ਦੱਸੋ ਵੀ ਅਸੀਂ ਤਾਂ 11 ਵਜੇ ਉੱਠਣ ਵਾਲੇ ਆ, ਹਨਾ, ਪਰ
ਜੀ ਜੀ।
ਕਿੰਨੇ ਵਜੇ ਤੱਕ ਬੰਦੇ ਨੂੰ ਉੱਠਣਾ ਚਾਹੀਦਾ ਤੇ ਉਹਦੇ ਵੀ ਵੱਡੀ ਗੱਲ ਸੌਣਾ ਕਿੰਨੇ ਵਜੇ ਚਾਹੀਦਾ?
ਕਿੰਨੇ ਵਜੇ ਚ?
ਕਿਉਂਕਿ ਮੈਨੂੰ ਤਾਂ ਇਹ ਲੱਗਦਾ ਵੀ ਜਿਵੇਂ 2 ਵਜੇ ਬੰਦੇ ਨੂੰ ਸੋਚ ਲੈਣਾ ਚਾਹੀਦਾ ਵੀ ਚਲੋ ਯਾਰ ਹੁਣ ਤਾਂ ਸੌਂ ਜਾਓ।
ਸਹੀ ਹੈ ਜੀ।
ਤੇ ਮੇਰਾ ਇਕੱਲੇ ਦਾ ਨਹੀਂ, ਬਹੁਤ ਲੋਕਾਂ ਦੇ ਆਹੀ ਹਾਲ ਹੈ।
ਜੀ ਨਹੀਂ, ਅੱਜ ਕੱਲ੍ਹ ਦੌਰ ਇੱਦਾਂ ਦਾ, ਦੌਰ ਇੱਦਾਂ ਦਾ ਚੱਲ ਰਿਹਾ।
ਹਾਂ
ਤੇ ਊਂ ਜੇ ਆਪਾਂ ਉਦੋਂ ਗੱਲ ਕਰ ਹੀ ਰਹੇ ਸੀਗੇ ਇੱਕ ਵੀ ਜਸਟ ਸਹਿਜ ਸੁਭਾਵਿਕ ਹੀ ਗੱਲ ਹੋ ਰਹੀ ਸੀਗੀ ਵੀ ਜਿਵੇਂ ਪੁਰਾਣੇ ਆਪਣੇ ਬਜ਼ੁਰਗ ਸੀਗੇ।
ਹਾਂ ਹਾਂ
ਹੁਣ ਆਪਾਂ ਤਾਂ ਦੇਖੋ ਜੀ ਪਿੰਡ ਦੀ ਗੱਲ ਕਰਨੀ ਹੈ, ਪੰਜਾਬ ਦੀ ਆਪਾਂ ਆਪਦੀ ਗੱਲ ਕਰਨੀ ਹੈ ਨਾ, ਦੁਨੀਆ ਦੇ ਕਿਸੇ ਕੋਨੇ 'ਚ ਕੀ ਰਿਵਾਜ ਚੱਲਦਾ ਉਹਨਾਂ ਸਾਨੂੰ ਕੀ ਲੈਣਾ, ਹੈ ਨਾ ਜੀ।
ਹੂੰ ਹਾਂ ਹਾਂ ਹਾਂ, ਕੋਈ ਮਤਲਬ ਨਹੀਂ। ਹਾਂ
ਹਰ ਇੱਕ ਦਾ ਆਪਦਾ ਇੱਕ ਕਲਚਰ ਹੈ, ਆਪਦਾ ਇੱਕ ਨਿਯਮ ਹੈ।
ਹਾਂ ਹਾਂ
ਵੀ ਸਾਡਾ ਜਿਹੜਾ ਪੰਜਾਬ ਦਾ ਨਿਯਮ ਰਿਹਾ ਜਾਂ ਮਾਝੇ ਮਾਲਵੇ ਦੁਆਬੇ ਦੀ ਆਪਾਂ ਜੇ ਗੱਲ ਕਰੀਏ ਨਾ ਇਸ ਖਿੱਤੇ ਦੀ, ਤੇ ਵੀ ਆਪਣੇ ਜਿਹੜੇ ਬਜ਼ੁਰਗ ਨੇ ਉਹ ਤਾਂ ਜਿਵੇਂ ਕਹਿੰਦੇ ਵੀ ਸੂਰਜ ਨੂੰ ਮਗਰੋਂ ਉਠਾਉਂਦੇ ਹੁੰਦੇ ਸੀਗੇ, ਪਹਿਲਾਂ ਆਪ ਉੱਠਦੇ ਸੀ ਵੀ ਸੂਰਜ ਮਗਰੋਂ ਉੱਠਦਾ, ਪਹਿਲਾਂ ਹੀ ਉੱਠ ਖੜਦੇ ਵੀ ਉਹ ਮਤਲਬ ਕਿ ਇੰਨੇ ਕੁ ਜ਼ਿਆਦਾ ਕਹਿ ਲਓ ਵੀ ਫੁਰਤੀਲੇ ਤੇ ਇੰਨਾ ਕੁ ਜ਼ਿਆਦਾ ਆਪਣੇ ਪਰੰਪਰਾ ਨੂੰ ਡੈਡੀਕੇਟਡ ਹੁੰਦੇ ਸੀਗੇ ਕਿ ਵੀ ਉਹ ਬੜੇ ਨਿਯਮ ਦੇ ਵਿੱਚ ਰਹਿੰਦੇ ਸੀ।
ਹਾਂ ਹਾਂਜੀ ਹੂੰ ਹਾਂ, ਸੂਰਜ ਚੜ੍ਹਨ ਤੋਂ ਪਹਿਲਾਂ ਉੱਠ। ਹਾਂ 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 ਹਾਂ
ਦੇਖਣ 'ਚ ਸਾਨੂੰ ਐਂ ਲੱਗਦਾ ਕਿ ਬੜੇ ਵੀ ਬਜ਼ੁਰਗ ਜਿਵੇਂ ਪੁਰਾਣਾ ਦਿਹਾਤੀ ਆ ਜੀ ਐਂ ਜੋ ਐ, ਪਰ ਉਹ ਸਾਡੇ ਨਾਲੋਂ ਜ਼ਿਆਦਾ ਔਰਗਨਾਈਜ਼ ਨੇ, ਵੀ ਉਹ ਤਰਤੀਬ 'ਚ ਜ਼ਿਆਦਾ ਨੇ ਸਾਡੇ ਨਾਲੋਂ, ਅਕਲ ਜ਼ਿਆਦਾ ਹੈ ਉਹਨਾਂ ਨੂੰ ਬੈਠਣ ਉੱਠਣ ਦੀ, ਬੋਲਣ ਚਾਲਣ ਦੀ।
ਹਾਂ ਹਾਂ ਹਾਂ, ਠੀਕ ਹੈ। ਹਾਂ ਹਾਂ
ਤੇ ਕਈ ਮਤਲਬ ਕਿ ਵਾਕਿਏ ਨੇ ਜਿਵੇਂ ਹੁਣ ਇਹ ਕੌਨਵੈਂਟ ਦੇ ਬੱਚੇ ਪੜ੍ਹਦੇ ਨੇ, ਚਲੋ ਸੁੱਖ ਨਾਲ ਸਮਾਂ ਹੋ ਰਿਹਾ ਅੱਜ ਕੱਲ੍ਹ ਦਾ, ਤੇ ਉਹਨਾਂ ਨੂੰ ਇਹ ਸਕੂਲਾਂ 'ਚ ਚੀਜ਼ਾਂ ਨਹੀਂ ਸਿੱਖਣ ਨੂੰ ਮਿਲਦੀਆਂ, ਬੋਝ ਬਹੁਤ ਹੈ ਪੜ੍ਹਾਈ ਦਾ।
ਹੂੰ ਹੂੰ ਹੂੰ, ਸਹੀ ਹੈ। ਹਾਂ ਹਾਂ
ਬੱਚਾ ਸ਼ੁਰੂ ਤੋਂ ਹੀ ਜਿਹੜਾ ਵਾ ਮਾੜੀਆਂ ਆਦਤਾਂ, ਮਤਲਬ ਕਿ ਕਹਿ ਲਓ ਵੀ ਉਹਦਾ ਜਿਹੜਾ ਇੱਕ ਰੂਟੀਨ ਸੌਣ ਦਾ, ਖਾਣ ਦਾ ਜਿਹੜਾ ਸਿਸਟਮ ਆ ਉਹ ਡਿਸਟਰਬ ਹੈ ਸ਼ੁਰੂ ਤੋਂ ਹੀ ਬੱਚੇ ਦਾ।
ਹਾਂ ਹਾਂ। ਨਹੀਂ, ਇੱਕ ਚੀਜ਼ ਹੋਰ ਵੀ ਹੈ ਬਾਬਾ ਜੀ, ਸਕੂਲ ਦਾ ਮੈਨੂੰ ਲੱਗਦਾ ਕੰਮ ਵੀ ਨਹੀਂ ਇਹ ਸਿਖਾਉਣਾ।
ਜੀ ਜੀ। ਹਾਂ ਜੀ।
ਉਹਨੇ ਤੁਹਾਨੂੰ ਮੈਨੂੰ ਨਹੀਂ ਲੱਗਦਾ ਉਹਨੇ ਕੋਈ ਸੰਸਕਾਰ ਸਿਖਾਉਣਾ ਕੁਛ।
<laughs> ਹਾਂ, ਇਹ ਵੀ ਚਲੋ ਇੱਕ ਸੁਸਾਇਟੀ, ਬਿਲਕੁਲ ਜੀ।
ਇਹ ਤਾਂ ਹਨਾ ਇੱਕ ਸੁਸਾਇਟੀ ਦਾ ਸਾਡੀ ਦਾ। ਹਾਂ ਹਾਂ,
ਜਿਵੇਂ ਮੈਂ ਵੀ ਆਮ ਪੁਰਾਣੇ ਵੇਲਿਆਂ ਤੇ ਜਿਵੇਂ ਸਕੂਲ ਵੀ ਆਪਣੇ ਗੁਰੂ ਘਰਾਂ 'ਚ, ਮੰਦਰਾਂ ਮਸੀਤਾਂ 'ਚ ਹੀ ਪੜ੍ਹ ਲੈਣਾ, ਹਾਂ, ਲਿਆਕਤ ਇੱਥੋਂ ਹੀ ਆ ਜਾਂਦੀ ਨਾ।
ਉਹ ਤਾਂ ਹਾਂ, ਉਹ ਤਾਂ ਪਰੰਪਰਾ ਹੀ ਹੋ ਗਿਆ। ਹਾਂ
ਤੇ ਹੁਣ ਜਿਹੜੀ ਗੱਲ ਆਪਾਂ ਕਰ ਰਹੇ ਸੀਗੇ ਵੀ ਉੱਠਣਾ ਕਿੰਨੇ ਵਜੇ ਚਾਹੀਦਾ ਤੇ ਸੌਣਾ ਕਿੰਨੇ ਵਜੇ ਚਾਹੀਦਾ ਹੈ ਨਾ, ਤੇ ਉਹਦੇ ਵਿੱਚ ਦੇਖੋ ਜੀ ਵੀ ਸ਼ਾਸਤਰਾਂ 'ਚ ਤਾਂ ਬ੍ਰਹਮ ਮਹੂਰਤ ਨੂੰ ਵਧੀਆ ਦੱਸਿਆ ਗਿਆ ਵੀ ਸੁਬਾਹ ਦਾ ਜਿਹੜਾ ਸਮਾਂ ਹੈ ਤਾਂ ਆਪਣੇ ਪੁਰਾਣੇ ਬਜ਼ੁਰਗ ਉਦੋਂ ਉੱਠ ਕੇ ਆਪਣੇ ਕੰਮਕਾਰ, ਭਜਨ ਬੰਦਗੀ ਜਾਂ ਆਪਣਾ ਕੰਮਕਾਰ ਵੀ ਕਰਨਾ, ਵਾਹੀ ਵੀ ਕਰਨੀ, ਤਾਂ ਲੋਏ ਲੋਏ ਕਰ ਲੈਣੀ, ਹੈ ਨਾ ਜੀ।
ਹਾਂ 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 ਹਾਂ, 5 ਵਜੇ ਜਾ ਕੇ ਕਹਿੰਦੇ ਹਲ ਜੋੜ ਲੈਂਦੇ ਸੀ।
ਉਹਦੇ ਹਲ ਜੋੜ ਲੈਂਦੇ ਸੀ, ਸਮੇਂ ਸਿਰ ਘਰੇ ਆ ਜਾਂਦੇ ਸੀਗੇ ਨਾ।
ਹਾਂ
ਤੇ ਪਰ ਹੁਣ ਜਿੱਦਾਂ ਕਿ ਵਿਕਸਿਤ ਹੋ ਰਹੇ ਹਾਂ ਆਪਾਂ ਤੇ ਅਨਆਰਗੇਨਾਈਜ਼ ਹੋ ਗਏ, ਵੀ ਹੁਣ ਉਹੀ ਗੱਲ ਵੀ ਕੋਈ ਕਦੋਂ ਉੱਠ ਰਿਹਾ, ਕੋਈ ਕਦੋਂ ਸੌਂ ਰਿਹਾ ਜੀ।
ਹਾਂ, ਪਰ ਇਹਦਾ ਬਾਡੀ ਤੇ ਪ੍ਰਭਾਵ ਕੀ ਹੈ? ਮਤਲਬ ਜੇ ਆਪਾਂ ਤੁਸੀਂ ਕਿਉਂਕਿ ਆਯੁਰਵੇਦ ਨੂੰ ਇੰਨਾ ਸਮਝਦੇ ਹੋ, ਲੇਟ ਸੌਣ ਦਾ ਤੇ ਲੇਟ ਉੱਠਣ ਦਾ ਸਰੀਰ ਤੇ ਕੀ ਪ੍ਰਭਾਵ ਆ?
ਜੀ ਜੀ ਜੀ,
ਕੀ ਜਿਹੜਾ ਸੂਰਜ ਦਾ ਚੱਕਰ ਆ, ਉਹਦਾ ਛਿਪਣਾ, ਉਹਦਾ ਉਦੇ ਹੋਣਾ, ਇਹਨਾਂ ਦੋਨੇ ਗੱਲਾਂ ਦਾ ਬੰਦੇ ਦੇ ਸਰੀਰ ਨਾਲ ਸੰਬੰਧ ਹੈ ਜੇ ਉਹ ਉਹਦੇ ਅਨੁਸਾਰ ਨਹੀਂ ਚੱਲਦਾ?
ਚੱਕਰ ਹੈ, ਹਾਂਜੀ ਜੀ ਜੀ, ਹਾਂਜੀ ਹਾਂਜੀ,
ਕਈ ਕਹਿੰਦੇ ਇਹਨੂੰ ਅਕੋਰਡਿੰਗ ਟੂ ਨੇਚਰ ਕਲੌਕ, ਹਨਾ?
ਹਾਂ ਹਾਂ।
ਹਾਂ
ਦੇਖੋ ਜੀ, ਇਹ ਹੁਣ ਜਿਹੜੀ ਵੀ ਆਪਾਂ ਗੱਲ ਕਰਨੀ ਆ ਨਾ, ਇਹ ਹਰ ਇੱਕ ਗੱਲ ਦੀ ਨਾ ਇੱਕ ਜਿਵੇਂ ਕਿ ਇੱਕ ਪਰਸੈਂਟੇਜ ਕਹਿ ਸਕਦੇ ਹੁੰਦੀ ਆ, ਵੀ ਜਿਵੇਂ ਆਪਾਂ ਕੋਈ ਗੱਲ ਕਹੀ ਹੈ ਵੀ ਸ਼ਾਸਤਰ ਐਂ ਕਹਿੰਦਾ ਹੈ ਜਾਂ ਨਿਯਮ ਐਂ ਕਹਿੰਦਾ, ਉਹ ਨਿਯਮ ਜੀ ਵੱਧ ਤੋਂ ਵੱਧ 90%, 95, 96% ਲਾਗੂ ਹੋ ਸਕਦਾ, 1-2% ਉਹ ਲਾਗੂ ਨਹੀਂ ਕਦੇ ਵੀ ਹੁੰਦਾ।
ਹਾਂ, ਓਕੇ, ਹਾਂ ਹਾਂ, ਠੀਕ ਹੈ ਜੀ, ਬਿਲਕੁਲ ਸਹੀ।
ਕੋਈ ਵੀ ਚੀਜ਼ 100% ਨਹੀਂ ਹੁੰਦੀ, 100% ਨਹੀਂ ਹੋ ਸਕਦੀ, ਇਹ ਕੁਦਰਤੀ ਜਿਵੇਂ ਅਚੰਭਾ ਹੀ ਹੈ।
ਨਹੀਂ ਹੈ। ਹੂੰ ਹੂੰ,
ਤੇ ਪਰ ਫਿਰ ਵੀ ਜੇ ਆਪਾਂ 95-90% ਦੀ ਗੱਲ ਕਰਦੇ ਹਾਂ ਤਾਂ ਉਸ ਮੁਤਾਬਕ ਬਾਬਾ ਜੀ ਅਸਲ ਜੀ ਵੀ ਆਪਾਂ ਰਾਤ ਨੂੰ ਲੇਟ ਸੌਂਦੇ ਹਾਂ ਬਾਈ ਜੀ, ਹਨਾ, ਤੇ ਸੁਬਾਹ ਲੇਟ ਉੱਠਦੇ ਹਾਂ, ਤਾਂ ਜਿਹੜਾ ਚੰਦਰਮਾ ਦਾ ਸਾਈਕਲ ਚੱਲਦਾ ਤੇ ਸੂਰਜ ਦਾ ਸਾਈਕਲ ਚੱਲਦਾ, ਉਹ ਸਾਨੂੰ ਡਿਸਟਰਬ ਕਰ ਦਿੰਦਾ।
ਹਾਂ, ਓਕੇ, ਜਿਵੇਂ ਕਿ
ਜਿਵੇਂ ਕਿ ਹੁਣ ਦਿਨ ਖੜਾ ਹੈ, ਪੁਰਾਣੇ ਜਿਹੜੇ ਬਜ਼ੁਰਗ ਕਹਿੰਦੇ ਵੀ ਭੋਜਨ ਕਰ ਲੈਣਾ ਚਾਹੀਦਾ ਸਮੇਂ ਸਿਰ ਨਾ, ਤੇ ਸ਼ਾਸਤਰ ਵੀ ਇਹ ਦੱਸਦਾ।
ਹਾਂ ਹਾਂ ਹਾਂ
ਹੁਣ ਦਿਨ ਨੂੰ ਅਸੀਂ ਰੱਜ ਕੇ ਭੋਜਨ ਦੁਪਹਿਰਾਂ ਨੂੰ ਛਕਿਆ, ਐਨ ਪੂਰਾ ਰੱਜ ਕੇ ਛਕਿਆ, 10 ਮਿੰਟ ਅਸੀਂ ਖੱਬੇ ਪਾਸੇ ਲੇਟੀ ਮਾਰ ਕੇ ਆਰਾਮ ਕੀਤਾ, ਭੋਜਨ ਪਚ ਰਿਹਾ, ਵਧੀਆ ਪਚ ਰਿਹਾ ਤੇ ਉਹਨੂੰ ਖੁਰਾਕ ਮਿਲ ਰਹੀ ਹੈ।
ਹਾਂ, ਸਹੀ ਹੈ, ਹਾਂ ਹਾਂ
ਸੂਰਜ ਖੜਾ ਹੈ, ਸੂਰਜ ਨੇ ਸਾਡੇ ਸਰੀਰ ਦਾ ਪਿੱਤ ਵਧਾਇਆ ਹੋਇਆ, ਕਿਉਂਕਿ ਸਾਡੇ ਅੰਦਰ ਵੀ ਇੱਕ ਜਠਰ ਅਗਨੀ ਹੈ।
ਹਾਂ, ਠੀਕ ਹੈ ਜੀ, ਹਾਂ
ਜਦੋਂ ਸੂਰਜ ਦੀ ਅਗਨੀ ਸਾਡੇ ਤੇ ਜਾਂ ਲੋ ਨਾ ਵੀ ਪਵੇ, ਹੁਣ ਦੇਖੋ ਇਸ ਵੇਲੇ ਚਾਨਣ ਹੈ, ਪਰ ਹੁਣ ਤੁਸੀਂ ਆਪ ਇਹ ਪ੍ਰਤੱਖ ਇੱਥੇ ਦੇਖ ਲਓ ਕਿ ਜੇ ਇਹੀ ਰਾਤ ਹੁੰਦੀ ਤਾਂ ਆਪਾਂ ਨੂੰ ਨਾ ਦਿਖਦਾ, ਧੁੰਦ ਫੇਰ ਵੀ ਹੁੰਦੀ।
ਹਾਂ ਹਾਂ
ਹੁਣ ਆਪਣੇ ਕੋਲ ਸੂਰਜ ਦੀ ਗਰਮੀ ਤਾਂ ਨਹੀਂ ਪਹੁੰਚ ਰਹੀ, ਪਰ ਚਾਨਣ ਉਹਦਾ ਆ ਰਿਹਾ।
ਹਾਂ, ਹਾਂ, ਚਾਨਣ ਚ, ਹਾਂ ਹਾਂ,
ਇਸ ਵੇਲੇ ਆਪਾਂ ਚਾਨਣ 'ਚ ਖੜੇ ਹਾਂ, ਧੁੰਦ ਇੰਨੀ ਹੈ ਪਰ ਉਹਦੀ ਗਰਮੀ ਨਹੀਂ ਆ ਰਹੀ, ਫਰਕ ਤਾਂ ਪੈਂਦਾ ਜੀ। ਹੁਣ ਸੂਰਜ ਦੀ ਜਦੋਂ ਚਾਨਣ ਜਾਂ ਰੌਸ਼ਨੀ ਸਾਡੇ ਨੂੰ ਪੈਂਦੀ ਹੈ ਜਾਂ ਅਸੀਂ ਉਹਦੇ ਵਿੱਚ ਖਾਂਦੇ ਛਕਦੇ ਹਾਂ ਨਾ, ਤੇ ਸਾਡਾ ਭੋਜਨ ਛੇਤੀ ਪਚ ਜਾਂਦਾ ਹੈ ਜੀ।
ਹੂੰ, ਹਾਂ, ਠੀਕ ਹੈ,
ਠੀਕ ਹੈ ਜੀ, ਭੋਜਨ ਪਚਣ ਦੇ ਨਾਲ ਸਾਨੂੰ ਰਾਤ ਨੂੰ ਨੀਂਦ ਅੱਛੀ ਆਉਂਦੀ ਹੈ, ਸਮੇਂ ਸਿਰ ਆਪਾਂ ਸੌਂ ਜਾਈਦਾ।
ਹੂੰ,
ਹੁਣ ਜਦੋਂ ਚੰਨ ਆ ਗਿਆ, ਹੁਣ ਚੰਨ ਹੈਗਾ ਠੰਡਾ, ਠੀਕ ਹੈ ਜੀ।
ਹਾਂ, ਹਾਂ,
ਹੁਣ ਸ਼ਾਸਤਰ ਇਹ ਦੱਸਦਾ ਹੈ ਜਾਂ ਪੁਰਾਣਾ ਆਯੁਰਵੇਦ ਇਹ ਕਹਿੰਦਾ ਹੈ ਕਿ ਜਿੰਨੀ ਬਨਸਪਤੀ ਹੈ, ਪੂਰੇ ਜਿਹੜੀ ਸੰਸਾਰ ਦੀ ਬਨਸਪਤੀ ਹੈ, ਉਹ ਬਨਸਪਤੀ ਜਿਹੜੀ ਆ ਵੀ ਉਹ ਚੰਦਰਮਾ ਦੀ ਰੌਸ਼ਨੀ ਦੇ ਵਿੱਚੋਂ ਆਪਣਾ ਰਸ ਭਾਲਦੀ ਹੈ।
ਹਾਂ, ਹਾਂ, ਠੀਕ ਹੈ ਜੀ।
ਵੀ ਜਿਵੇਂ ਚੰਨ ਚੜ੍ਹਿਆ, ਜੋ ਵੀ ਫੁੱਲ ਬੂਟਾ ਜੋ ਵੀ ਬਨਸਪਤੀ ਹੈ, ਉਹ ਚੰਦ ਦੀ ਜਿਹੜੀ ਰੌਸ਼ਨੀ ਦੇ ਨਾਲ ਉਹਨੇ ਵਿਕਸਿਤ ਹੋਣਾ ਹੈ, ਉਹਦੇ ਵਿੱਚ ਰਸ ਭਰਿਆ ਜਾਣਾ ਹੈ, ਰਸ ਜਿਹਨੂੰ ਕਹਿੰਦੇ ਰਸ, ਉੱਦਾਂ ਆਉਣਾ ਹੈ।
ਹਾਂ ਹਾਂ, ਹਾਂ ਹਾਂ, ਰਸ ਸਮਝ ਗਿਆ ਮੈਂ।
ਉਹ ਪ੍ਰਕਿਰਿਆ ਜਿਹੜੀ ਹੁੰਦੀ ਰਸ ਪੈਦਾ ਕਰਨ ਦੀ ਹੁੰਦੀ ਆ ਤੇ ਸ਼ਾਂਤ ਰਹਿਣ ਦੀ ਹੁੰਦੀ ਆ।
ਹਾਂ, ਠੀਕ ਹੈ,
ਅਸੀਂ ਉਸ ਵੇਲੇ ਭੋਜਨ ਛਕ ਲੈਂਦੇ ਆ ਰਾਤ ਦੇ ਸਮੇਂ, ਹਨਾ।
ਠੀਕ ਹੈ ਜੀ, ਹਾਂ ਹਾਂ।
ਮੈਂ ਫੇਰ ਤੁਹਾਨੂੰ ਕਹੇ ਸਾਰੇ ਕਹੀ ਜਾਣ ਵੀ ਅਸੀਂ ਤਾਂ ਛਕਦੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਚਲੋ ਹੋ ਸਕਦਾ
ਉਹਨਾਂ ਦੇ ਹੋ ਸਕਦਾ ਸਰੀਰ ਦਾ ਸੁਭਾਅ, ਮਤਲਬ ਜਿਹੜਾ ਢੰਗ ਆ, ਹਾਂ, ਡਿਵੈਲਪ ਇਦਾਂ।
ਡਿਵੈਲਪ ਇੱਦਾਂ ਹੋ ਗਿਆ ਵੀ ਉਹ ਹੁਣ ਉਹ ਢਾਲੀ ਇੱਦਾਂ ਚੁੱਕਾ ਹੈ ਕਿ ਉਹ ਉਸ ਚੀਜ਼ ਨੂੰ ਭੁੱਲ ਚੁੱਕੇ ਨੇ।
ਹਾਂ ਹਾਂ
ਜਿਵੇਂ ਹੁਣ ਆਪਾਂ ਵੀ ਪਹਿਲਾਂ ਕਈ ਚੀਜ਼ਾਂ ਕਰਦੇ ਸੀਗੇ, ਹੁਣ ਜਿਵੇਂ ਇੱਕ ਆਪਣੇ ਆਮ ਸੁਭਾਵਿਕ ਹੁੰਦਾ ਸੀ ਆਪਾਂ ਸਾਈਕਲ ਚਲਾਉਣਾ, ਤੁਰ ਕੇ ਜਾਣਾ, ਪਰ ਹੁਣ ਸਮਾਂ ਇੱਦਾਂ ਆ ਗਿਆ ਆਪਾਂ ਵੀ ਮੋਟਰਸਾਈਕਲਾਂ ਤੇ ਗੱਡੀਆਂ ਵਾਲੇ ਹੋ ਗਏ ਹਾਂ।
ਹਾਂ ਹਾਂ ਹਾਂ,
ਹੁਣ ਆਪਾਂ ਛੋਟੀ ਛੋਟੀ ਚੀਜ਼ 'ਚ ਆਪਾਂ ਸਾਧਨ ਵਰਤ ਲੈਂਦੇ ਹਾਂ।
ਹੂੰ।
ਚੰਦਰਮਾ ਦੀ ਰੋਸ਼ਨੀ ਜਿਹੜੀ ਆ ਨਾ ਬਾਬਾ ਜੀ, ਬਾਈ ਜੀ, ਵੀ ਉਹ ਜਦੋਂ ਆਪਾਂ ਭੋਜਨ ਛਕ ਲਿਆ ਰਾਤ ਨੂੰ ਤੇ ਉਹ ਪਚਣ ਨਹੀਂ ਦਿੰਦੀ।
ਹਾਂ ਹਾਂ, ਠੀਕ ਹੈ।
ਜਿਵੇਂ ਕਿ ਜੈਨ ਮਤ ਹੈ ਇੱਕ, ਜੈਨੀ ਤੁਸੀਂ ਸੁਣਿਆ, ਬੋਧੀ ਜੈਨੀ ਨਾ, ਉਹ ਕਹਿੰਦੇ ਵੀ ਰਾਤ ਨੂੰ ਆਹਾਰ ਨਹੀਂ ਕਰਨਾ ਚਾਹੀਦਾ।
ਹਾਂ ਹਾਂ, ਠੀਕ ਹੈ।
ਉਹ ਕਹਿੰਦੇ ਹੁੰਦੇ ਸੀ ਵੀ ਇਹ ਹਿੰਸਾ ਹੈ, ਵੀ ਇਹ ਮਤਲਬ ਕਿ ਲੜਾਈ ਹੈ ਇੱਕ ਤਰ੍ਹਾਂ ਦੀ।
ਹਾਂ ਹਾਂ,
ਤੇ ਬੜਾ ਸਮਾਂ ਤੱਕ ਇਹ 'ਤੇ ਵਿਚਾਰ ਚੱਲਦੇ ਰਹੇ, ਕਈ ਵਿਦਵਾਨਾਂ ਨੇ ਆਪਦੇ ਵਿਚਾਰ ਦਿੱਤੇ ਇਹਦੇ ਉੱਤੇ, ਹਨਾ, ਤੇ ਹੋਰ ਵੀ ਧਰਮਾਂ ਨੇ ਕਹਿੰਦੇ ਰਹੇ ਵੀ ਇਹ ਇੱਕ ਤਰ੍ਹਾਂ ਦੀ ਜਿਵੇਂ ਪਾਪ ਹੈ, ਹਨਾ, ਲੜਾਈ ਪਾਪ ਹੀ ਹੁੰਦੀ ਹੈ।
ਹੂੰ ਹੂੰ,
ਤੇ ਉਹ ਇੱਕ ਸਮਾਂ ਪਾ ਕੇ ਪਤਾ ਲੱਗਾ ਵੀ ਜਦੋਂ ਕਿਸੇ ਨੂੰ ਪੁੱਛਣਾ, ਉਹਨਾਂ ਨੇ ਕਹਿਣਾ ਕਿ ਰਾਤ ਨੂੰ ਪੁਰਾਣੇ ਸਮੇਂ 'ਚ ਰੌਸ਼ਨੀ ਨਹੀਂ ਸੀ ਹੁੰਦੀ, ਵੀ ਤੁਸੀਂ ਰਾਤ ਨੂੰ ਖਾਓਗੇ ਕੋਈ ਕੀੜਾ ਮਕੌੜਾ ਖਾਧਾ ਜਾਊਗਾ, ਕੋਈ ਮੱਛਰ ਜਾਂ ਮੱਖੀ ਪੈ ਜਾਊ ਖਾਣੇ 'ਚ, ਉਹ ਖਾਧੀ ਜਾਊ ਤੇ ਇਹ ਹਿੰਸਾ ਹੋ ਜੂ।
ਹਾਂ ਹਾਂ ਹਾਂ।
ਪਰ ਅਸਲ 'ਚ ਇਹ ਨਹੀਂ ਸੀ, ਵਜ੍ਹਾ ਇਹ ਸੀ ਕਿ ਉਹ ਸਰੀਰ 'ਚ ਹਿੰਸਾ ਹੁੰਦੀ ਹੈ ਜੀ, ਲੜਾਈ ਸਰੀਰ 'ਚ ਹੁੰਦੀ ਹੈ।
ਜਿਹੜੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਤੁਸੀਂ ਆਯੁਰਵੇਦ ਦੇ ਅਨੁਸਾਰ ਕਹਿ ਰਹੇ ਹੋ ਵੀ ਸਾਨੂੰ ਦਿਨ ਖੜੇ ਰੋਟੀ ਖਾ ਲੈਣੀ ਚਾਹੀਦੀ ਆ ਆਥਣ ਦੀ, ਹਨਾ?
ਜਦੋਂ ਕਹਿ ਰਹੇ ਹੋ ਚਾਹੀਦੀ ਹੈ ਆਥਣ ਦੀ,
ਹਨਾ, ਆਹ ਰਾਤ ਦੀ ਰੋਟੀ ਵਾਲਾ ਕਨਸੈਪਟ ਛੱਡ ਕੇ ਆਥਣ ਦੀ ਰੋਟੀ ਵਾਲਾ, ਹਨਾ, ਕਿ ਅੱਗੇ ਆਪਾਂ।
ਆਥਣ ਦੀ ਕਹਿ ਲਈਏ। ਹਾਂ,
ਤੇ ਮੇਰੇ ਇੱਕ ਦੋਸਤ ਆ ਡਾਕਟਰ ਸਵੈਮਾਨ ਸਿੰਘ, ਅਮਰੀਕਾ ਤੋਂ, ਆਪਣੇ ਕਿਸਾਨੀ ਅੰਦੋਲਨ 'ਚ ਵੀ ਟਿੱਕਰੀ ਬਾਰਡਰ ਤੇ ਬੈਠੇ ਸੀ।
ਅੱਛਾ ਜੀ, ਹਾਂ ਹਾਂ, ਸੁਣਦੇ ਰਹੇ ਜੀ।
ਹਾਂ, ਉਹ ਮਾਇਓ ਕਲੀਨਿਕ ਦੇ ਵਿੱਚ ਆ ਇਸ ਸਮੇਂ, ਹਨਾ, ਜਿਹੜਾ ਕਿ ਦੁਨੀਆ ਦਾ ਇੱਕ ਬਹੁਤ ਵੱਡਾ ਅਦਾਰਾ ਹੈ।
ਜੀ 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 ਜੀ,
ਸੇਮ ਗੱਲ ਹੀ ਉਹ ਕਹਿੰਦੇ ਆ, ਕਹਿੰਦੇ ਮੈਡੀਕਲ ਸਾਇੰਸ ਵੀ ਇਹ ਕਹਿੰਦੀ ਆ ਵੀ ਤੁਹਾਨੂੰ ਦਿਨ ਖੜੇ 7 ਵਜੇ ਤੋਂ ਪਹਿਲਾਂ ਪਹਿਲਾਂ ਖਾ ਲਓ ਜਿਹੜਾ ਖਾਣਾ।
ਹਾਂਜੀ, ਸੰਧਿਆ ਵੇਲੇ ਬਾਬਾ ਜੀ, ਸੰਧਿਆ ਵੇਲੇ ਉਹ ਟਾਈਮ ਸਿਰ ਆਪਣੀ ਰੋਟੀ ਤੁਸੀਂ ਬਾਈ ਜੀ ਨਿਬੇੜੋ ਤੇ ਆਪਣੇ ਜਿੰਨਾ ਛੇਤੀ ਤੁਸੀਂ ਸੰਧਿਆ ਵੇਲੇ ਭੋਜਨ ਛਕ ਲੂੰਗੇ ਤਾਂ 10-11 ਵਜੇ ਤੱਕ ਤੁਸੀਂ ਐਨ ਗੂੜੇ ਸੁੱਤੇ ਰਹੋਗੇ, ਪਚਣ ਵਾਲਾ ਹੋਊਗਾ।
ਹਾਂ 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 ਹਾਂ
3-4 ਵਜੇ ਤੁਹਾਡੀ ਅੱਖ ਖੁੱਲਣੀ ਖੁੱਲਣੀ ਆ, ਤੁਸੀਂ ਢੀਠ ਹੋ ਕੇ ਮੰਜੇ ਤੇ ਪਏ ਰਹੋ ਪਏ ਰਹੋ, ਪਰ ਅੱਖ ਤੁਹਾਡੀ ਖੁੱਲ ਜਾਣੀ ਆ।
ਹਾਂ
ਹੁਣ ਜਿਹੜਾ ਬੰਦਾ ਸੁੱਤਾ ਹੀ ਰਾਤ ਨੂੰ 10 ਵਜੇ ਰੋਟੀ ਖਾ ਕੇ ਆ, ਉਹਦੀ ਬਾਬਾ ਜੀ ਸ਼ਾਸਤਰ ਜਿਵੇਂ ਦੱਸਦਾ ਜੈਨ ਮਤ ਨਾ, ਵੀ ਉਹਦੇ ਸਰੀਰ 'ਚ ਹਿੰਸਾ ਚੱਲਣੀ ਆ।
ਹਾਂ ਹਾਂ ਹਾਂ
ਹਿੰਸਾ ਕੀ ਹੈ? ਸਰੀਰ ਕਹਿੰਦਾ ਮੈਂ ਸੌਣਾ, ਜਿਹੜੀ ਬੁੱਧੀ ਹੈ ਦਿਮਾਗ ਦੀ ਨਾ, ਉਹ ਕਹਿੰਦੇ ਵੀ ਹੁਣ ਮੇਰੇ ਸੌਣ ਦਾ ਟਾਈਮ ਹੋ ਗਿਆ, ਵੀ ਮੈਂ ਦਿਨ ਬੜਾ ਕੰਮ ਕਰਿਆ, ਦਿਮਾਗ ਚਲਾਇਆ।
ਹਾਂ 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 ਹਾਂ
ਸਰੀਰ ਦਾ ਜਿਹੜਾ ਮਿਹਦਾ ਵਾ ਉਹ ਕਹਿੰਦਾ ਕਿੱਧਰ ਵੀ ਰੋਟੀ ਵੀ ਤਾਂ ਪਚਾਣੀ ਆ ਜਿਹੜੀ ਖਾਧੀ ਹੈ, ਉਹ ਕਹਿੰਦਾ ਮੈਂ ਪਚਾਣੀ ਆ, ਦਿਮਾਗ ਕਹਿੰਦਾ ਮੈਂ ਸੌਣਾ।
ਹਾਂ
ਉਹ ਫਿਰ ਇਸ ਕਸ਼ਮਕਸ਼ ਦੇ ਵਿੱਚ ਬਾਬਾ ਜੀ ਸਰੀਰ ਦੀ ਕਹਿ ਲਓ ਜਖਣਾ ਪੱਟੀ ਜਾਂਦੀ ਹੈ, ਉਹ ਪਚਦਾ ਨੀਗਾ।
ਹਾਂ, ਸਹੀ ਆ। ਹਾਂ
ਜੇ ਸਰੀਰ ਨਾ ਚੰਗੀ ਤਰ੍ਹਾਂ ਪਚੇ, ਉਹ ਖਾਣਾ ਨਾ ਪਚੇ, ਤਾਂ ਉਹ ਸਰੀਰ ਦੇ ਵਿੱਚ ਉਹ ਜਿਹੜਾ ਮਲ ਮੂਤਰ ਜਿਹੜਾ ਉਸ ਪ੍ਰਕਾਰ ਨਾਲ ਨਹੀਂ ਸ਼ੁੱਧ ਹੋ ਕੇ ਆਉਂਦਾ, ਤਾਂ ਸਰੀਰ 'ਚ ਜੰਮਦਾ ਹੈ, ਸਰੀਰ ਨੂੰ ਨੁਕਸਾਨ ਕਰਦਾ ਹੈ।
ਹਾਂ
ਅਗਰ ਜੇ ਉਹ ਪਚਦਾ ਹੈ ਤਾਂ ਦਿਮਾਗੀ ਤੌਰ ਤੇ ਬੰਦਾ ਡਿਪਰੈਸ਼ਨ 'ਚ ਰਹਿੰਦਾ ਵੀ ਮੈਨੂੰ ਨੀਂਦ ਨਹੀਂ ਸਹੀ ਤਰ੍ਹਾਂ ਆਈ। ਮੈਂ ਇਹ ਦੇਖਿਆ ਜੀ, ਦੇਖੋ ਮੈਂ ਫੇਰ ਤੁਹਾਨੂੰ ਕਿਹਾ ਵੀ ਇੱਕ ਤਕਾਜ਼ਾ ਹੈ ਵੀ ਕੋਈ ਵੀ ਚੀਜ਼ ਜਿਹੜੀ ਆ ਉਹ 90% 95% ਸਹੀ ਹੋ ਸਕਦੀ ਆ।
ਹਾਂ ਹਾਂ ਹਾਂ
ਵੀ ਮੈਂ ਜਿੰਨਾ ਵਿਚਰ ਕੇ ਦੇਖਿਆ ਹੈ, ਜਿਹੜਾ ਬੰਦਾ ਰਾਤ ਨੂੰ ਲੇਟ ਖਾ ਕੇ ਸੌਂ ਰਿਹਾ ਹੈ, ਭਾਰੀ ਭੋਜਨ ਕਰ ਰਿਹਾ ਹੈ, ਲੇਟ ਖਾ ਕੇ ਸੌਂ ਰਿਹਾ ਹੈ, ਉਹ ਬਾਬਾ ਜੀ ਦਿਨ ਨੂੰ ਉਜੜਿਆ ਉਜੜਿਆ ਹੀ ਉੱਠਦਾ ਹੈ।
ਹੂੰ, ਹਾਂ ਹਾਂ, ਠੀਕ ਹੈ।
ਵੀ ਜਿਵੇਂ ਕਹਿੰਦਾ ਵੀ ਪਲਾਕੀ ਮਾਰ ਕੇ ਉੱਠ ਜਾਣਾ ਯੋਧਿਆਂ ਵਾਂਗੂ, ਵੀ ਹੱਥ ਲੈ ਆਈ, ਵੀ ਉੱਦਾਂ ਨਹੀਂ, ਵੀ ਉਹ ਕਿਤੇ ਨਾ ਕਿਤੇ ਉਹਦੀ ਨੀਂਦ ਨਹੀਂ ਪੂਰੀ ਹੋ ਰਹੀ।
ਹਾਂ ਹਾਂ
ਫਿਰ ਅੱਜ ਕੱਲ੍ਹ ਕੰਮ ਬਾਈ ਜੀ ਉੱਦਾਂ ਦੇ ਚੱਲ ਗਏ ਨੇ ਕਿ ਉਹ ਜੇ ਕਹਿ ਲਓ ਕਿ ਸਿਸਟਮ ਹੀ ਸਾਰਾ, ਜਿਵੇਂ ਕਹਿ ਲਓ ਵੀ ਸਿਸਟਮ ਹੀ ਸਾਰਾ ਸੱਤਿਆਨਾਸ਼ ਹੈ, ਬੰਦੇ ਨੇ ਜਿੱਦਾਂ ਦੇ ਆਪਣੀ ਉਹ ਲਾਈਫ ਬਣਾ ਲਈ ਹੈ।
ਹਾਂ ਹਾਂ,
ਤੇ ਇਸ ਲਈ ਜੇ ਸਮੇਂ ਸਿਰ ਉੱਠਿਆ ਜਾਵੇ, ਸਮੇਂ ਸਿਰ ਦੁਪਹਿਰਾਂ ਨੂੰ ਭੋਜਨ, ਆਥਣ ਦੀ ਸੂਰਜ ਡੁੱਬਦਿਆਂ ਡੁੱਬਦਿਆਂ ਜਿਵੇਂ ਸੰਧਿਆ ਕਹਿ ਲਈਏ ਵੀ ਰਹਿਰਾਸ ਵੇਲੇ, ਸੋਦਰ ਵੇਲੇ ਪ੍ਰਸਾਦਾ ਬੰਦੇ ਨੇ ਛਕ ਲਿਆ ਹੋਵੇ ਤੇ ਬੰਦਾ ਸਮੇਂ ਸਿਰ ਆਪਣੇ ਆਸਣ ਤੇ ਜਾ ਕੇ ਸੌਂਵੇ ਤੇ ਸਮੇਂ ਸਿਰ ਉੱਠੇ ਤੇ ਉਹਦੇ।
ਹਾਂ ਹਾਂ ਹਾਂ। ਚਲੋ ਮੈਂ ਕਹਿੰਦਾ ਰੋਟੀ ਤੋਂ ਵੀ ਜੇ ਆਪਾਂ ਪਰੇ ਕਰਕੇ ਬਾਬਾ ਜੀ ਦੇਖੀਏ, ਇੱਕ ਬੰਦਾ ਲੇਟ ਸੌਂਦਾ ਤੇ ਇੱਕ ਬੰਦਾ ਟਾਈਮ ਨਾਲ ਸੌਂ ਕੇ ਟਾਈਮ ਨਾਲ ਉੱਠਦਾ, ਉਹਦੀ ਐਨਰਜੀ 'ਚ ਵੀ ਫਰਕ ਰਹਿੰਦਾ ਕੋਈ, ਉਹਨੂੰ ਕੋਈ ਰੋਗਾਂ ਤੋਂ ਵੀ ਬਚਾਅ ਹੁੰਦਾ?
ਜੀ ਜੀ ਜੀ, ਫਰਕ ਹੈ ਜੀ।
ਕਿਹੜੇ ਰੋਗ ਆ ਜਿਹੜੇ ਇਹ ਜਿਹੜੇ ਲੱਗ ਸਕਦੇ ਆ ਇਹਦੇ ਨਾਲ?
ਜੀ ਜੀ। ਦੇਖੋ ਜੀ, ਉਹ ਗੱਲ ਉਹ ਰੋਟੀ ਨਾਲ ਹੀ ਕਨੈਕਟ ਰਹਿਣੀ ਹੈ। ਚਲੋ ਜੇ ਆਪਾਂ ਇਕੱਲੀ ਸੌਣ ਦੀ ਵੀ ਗੱਲ ਕਰਦੇ ਹਾਂ ਨਾ, ਵੀ ਜੇ ਹੁਣ ਆਪਾਂ ਸੁਬਾਹ ਵੀ ਕਹਿ ਲਓ ਕਿ ਇਹਦੇ ਵਿੱਚ ਇਹ ਪਰ ਭਾਜੀ ਗੱਲ ਨਾ ਇਸ ਤਰੀਕੇ ਨਾਲ ਹੈ ਕਿ ਇਹ ਗੰਭੀਰ ਹੋਰ ਹੋ ਜਾਂਦੀ ਹੈ।
ਹਾਂ ਹਾਂ। ਹੂੰ
ਅੱਜ ਦੇ ਦੌਰ 'ਚ ਜੇ ਦੇਖੀਏ ਤਾਂ ਅੱਧਾ ਸਿਆਪਾ ਭਾਜੀ ਮੋਬਾਈਲ ਫੋਨਾਂ ਦਾ ਹੈ।
ਹੂੰ। ਅੱਧਾ ਰਿਆਇਤ ਕਰਤੀ ਤੁਸੀਂ, ਇੱਥੇ ਪੂਰਾ ਹੀ ਸਿਆਪਾ ਮੋਬਾਈਲ ਫੋਨਾਂ ਦਾ ਬਾਬਾ ਜੀ।
ਅੱਧੇ ਅੱਧਿਓਂ ਚਲੋ ਜ਼ਿਆਦਾ ਹੀ ਕਹਿ ਮੈਂ ਤੁਹਾਨੂੰ ਕਹਿ ਦਾਂ ਹਨਾ, ਵੀ ਇਹ ਜਿਹੜਾ ਸੋਸ਼ਲ ਡਿਲੇਮਾ ਹੈ ਨਾ ਆਪਣੇ ਦਿਮਾਗ 'ਚ ਲੱਗਿਆ ਹੋਇਆ, ਵੀ ਰੋਜ਼ ਦੀ ਸਾਡੀ ਇੱਕ ਹੈਬਿਟ ਬਣ ਗਈ ਹੈ ਕਿ ਅਸੀਂ ਇੰਨੇ ਟਾਈਮ ਸਕਰੀਨ ਔਨ ਕਰਕੇ ਦੇਖ ਕੇ ਸੌਣਾ।
ਹਾਂ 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 ਹਾਂ। ਤੁਹਾਡਾ ਸਕਰੀਨ ਟਾਈਮ ਕਿੰਨਾ?
ਉਹ ਸਾਨੂੰ ਇਹ ਬਾਈ ਫੋਨ ਹੀ ਦੱਸੂਗਾ, ਹੁਣ ਫੋਨ ਖੋਲਾਂਗੇ ਤਾਂ ਉਹੀ ਦੱਸੂਗਾ।
13 ਘੰਟੇ।
ਉਹ
ਬਸ ਹੁਣ ਫਾਹਾ ਲੈਣਾ ਰਹਿ ਗਿਆ ਇਕੱਲਾ, ਇੱਕ ਦਿਨ ਡਿਪਰੈਸ ਹੋ ਕੇ ਉਹ ਲੈ ਲੈਣਾ।
ਆ ਇਹ ਆਦਤਾਂ ਵਿਗੜ ਗਈਆਂ ਜੀ ਆਪਣੀਆਂ, ਤੇ ਕੁਦਰਤ ਨਾਲੋਂ ਆਪਾਂ ਟੁੱਟ ਗਏ ਜੀ।
ਹਾਂ ਹਾਂ।
ਆਪਾਂ ਨੂੰ ਆਹ ਰੁੱਖ ਬੂਟੇ ਆ ਜਿਹੜੇ ਉਹ 'ਚ ਫੋਟੋਆਂ 'ਚ ਹੀ ਸੋਹਣੇ ਲੱਗ ਰਹੇ ਨੇ।
ਨਹੀਂ, ਮੈਂ ਆ ਤੁਹਾਨੂੰ ਰਾਹ ਤੇ ਲੈ ਕੇ ਵੀ ਤਾਂ ਆਇਆ ਬਾਈ ਵੀ ਇਹ ਰਾਹ ਦੀ ਤੁਹਾਨੂੰ ਖੂਬਸੂਰਤੀ ਪਤਾ ਲੱਗੇ। ਪੱਤੇ ਡੇਕਾਂ ਦੇ ਪੀਲੇ ਹੋ ਕੇ ਡਿੱਗ ਰਹੇ ਆ ਥੱਲੇ, ਹਨਾ, ਤੇ ਉਹ ਰਾਹ ਤੇ ਤੁਰਨਾ ਮੈਂ ਕਹਿਣਾ ਵੀ ਆਪਦੇ ਆਪ 'ਚ ਹੀ ਇੱਕ ਬਸ ਹੀਲਿੰਗ ਆ, ਹਨਾ।
ਜੀ ਜੀ ਜੀ। ਬਾਬਾ ਜੀ ਹੁਸਨ ਦੇਖੋ ਕੁਦਰਤ ਦਾ ਕਿੰਨਾ ਵਧੀਆ
ਹਾਂ, ਆਹੀ ਤਾਂ ਹੈ।
ਐਨ।
ਮੈਂ ਰਾਤ ਹੀ ਉਹ ਇੱਕ ਪਾਈ ਆ ਇੱਕ ਸਟੋਰੀ, ਫਿਰ ਮੋਬਾਈਲ ਤੇ ਗੱਲ ਯਾਦ ਆਈ ਵੀ ਹਨਾ, ਕਦੇ ਪੈਰ ਸੁਰਗ 'ਚ ਪਾ ਕੇ ਦੇਖ, 2 ਦਿਨ ਪੰਜਾਬ ਲਾ ਕੇ ਦੇਖ, ਹਨਾ।
ਜੀ ਲਾ ਕੇ ਦੇਖ, ਵਾਹ ਜੀ ਵਾਹ, ਬਿਲਕੁਲ ਬਾਬਾ ਜੀ, ਸੁਰਗਾਂ ਨਾਲੋਂ ਘੱਟ ਹੈ ਕਿਤੇ।
ਤੇ ਹਾਂ, ਤੇ ਚਲੋ ਆਪਾਂ ਬੈਕ ਹਨਾ ਆਪਦੇ ਟੌਪਿਕ ਤੇ।
ਜੀ ਜੀ
ਹੁਣ ਜੇ ਮੰਨ ਲਓ ਰੋਟੀ ਨਾਲ ਤੁਸੀਂ ਕਿਹਾ ਚੀਜ਼ਾਂ ਜੁੜੀਆਂ ਵੀਆਂ, ਕੋਈ ਬੰਦਾ ਜੇ ਮੇਰੇ ਵਰਗਾ, ਜਿਵੇਂ ਮੈਂ ਹੀ ਹਾਂ, ਮੈਂ ਰਾਤ ਨੂੰ ਰੋਟੀ ਨਹੀਂ ਖਾਂਦਾ, ਇਹਦਾ ਵੀ ਕੋਈ ਨੁਕਸਾਨ ਹੁੰਦਾ?
ਜੀ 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 ਜੀ। ਨਹੀਂ, ਰਾਤ ਦੀ ਰੋਟੀ ਨਾ ਖਾਣ ਦਾ ਕੋਈ ਨੁਕਸਾਨ ਤਾਂ ਨਹੀਂਗਾ, ਬਕਾਇਦਾ ਫਾਇਦਾ ਹੀ ਨੇ, ਪਰ ਬਸ਼ਰਤ ਹੈ ਕਿ ਤੁਸੀਂ ਦਿਨ ਨੂੰ ਰੱਜ ਕੇ ਖਾਂਦੇ ਹੋ।
ਅੱਛਾ। ਹਾਂ
ਦਿਨ ਨੂੰ ਤੁਹਾਡਾ ਭੋਜਨ ਅੱਛਾ ਹੋਣਾ ਚਾਹੀਦਾ।
ਹਾਂ।
ਸੰਧਿਆ ਵੇਲੇ ਵੀ ਤੁਸੀਂ ਹਲਕਾ ਕੋਈ ਛਕ ਲਓ, ਕੋਈ ਗੱਲ ਨਹੀਂ, ਤੇ ਇਹਦਾ ਨੁਕਸਾਨ ਤਾਂ ਨਹੀਂਗਾ।
ਹੂੰ। ਹਾਂ,
ਪਰ ਇਹ ਨਹੀਂ ਵੀ ਦਿਨ ਨੂੰ ਵੀ ਨਹੀਂ ਕੁਝ ਖਾਧਾ, ਰਾਤ ਨੂੰ ਨਹੀਂ ਕੁਝ ਖਾਧਾ, ਫਿਰ ਤਾਂ ਮਰਾਂਗੇ ਜੀ, ਫਿਰ ਤਾਂ ਸਰੀਰ ਨੂੰ ਤਾਂ ਤੱਤ ਚਾਹੀਦਾ, ਹਨਾ ਜੀ।
ਤਾਂ ਕੀ ਬਣੂਗਾ? ਹਾਂ
ਗੱਲ ਤੇ ਵੀ ਸਮੇਂ ਸਿਰ ਬਾਬਾ ਜੀ ਚੁੱਲ੍ਹਾ ਨਾ ਬੰਦ ਹੋ ਜਾਵੇ ਤੁਹਾਡੇ ਘਰੇ ਤੇ ਭੋਜਨ ਛਕ ਲਓ ਤੇ ਸਮੇਂ ਸਿਰ ਬੈਠ ਜਾਓ, ਇਹ ਸਭ ਤੋਂ ਬੈਸਟ ਹੈ ਜੀ।
ਹਾਂ
ਜੇ ਮਤਲਬ ਕਿ ਨੈਚੁਰਲੀ ਬੰਦੇ ਨੇ ਵੀ ਕੋਈ ਦਵਾ ਨਹੀਂ ਖਾਣੀ, ਇੱਕ ਸਿੰਪਲ ਜਿਹਾ ਤਰੀਕਾ ਹੈ ਜੀ ਵੀ ਸਮੇਂ ਸਿਰ ਸੌਵੋ, ਸਮੇਂ ਸਿਰ ਉੱਠੋ, ਸੂਰਜ ਚੜ੍ਹਨ ਤੋਂ ਪਹਿਲਾਂ ਉੱਠੋ ਜੀ।
ਹਾਂ ਹਾਂ।
ਸੂਰਜ ਚੜ੍ਹਨ ਤੋਂ ਪਹਿਲਾਂ ਉੱਠੋਗੇ ਤਾਂ ਤੁਸੀਂ ਉਹਨਾਂ ਮੈਚ ਕਰ ਸਕਦੇ ਹੋ।
ਇਹ ਸਾਡੇ ਬਹੁਤ ਸਤਿਕਾਰਤ ਵੈਦ ਜੀ ਆ, ਜੇ ਤੁਸੀਂ ਚਾਹੁੰਦੇ ਹੋ ਤੁਹਾਨੂੰ ਇਹਨਾਂ ਦੀ ਲੋੜ ਨਾ ਪਵੇ ਤਾਂ ਟਾਈਮ ਨਾਲ ਸੌਵੋ।
<laughs> ਬਸ ਬਸ, ਬਿਲਕੁਲ ਸਹੀ ਗੱਲ ਹੈ ਨਾ ਵੀ ਆਪਣੇ ਕੁਦਰਤੀ ਜਿਹੜੇ ਸੰਸਾਧਨ ਬਜ਼ੁਰਗਾਂ ਨੇ ਚੱਲਦੇ ਆ ਰਹੇ ਆ, ਕੋਈ ਖੁਦਾ ਨਾ ਖਾਸਤਾ ਕੋਈ ਹਵੀ ਨਵੀਂ ਗੱਲ ਵੱਖਰੀ ਹੈ, ਪਰ ਇੱਕ ਨੈਚੁਰਲ ਜਿਹੜਾ ਆਪਣਾ ਪ੍ਰੋਸੈਸ ਹੈ ਜੀ, ਆਪਾਂ ਉਹਨੂੰ ਚੰਗੀ ਤਰ੍ਹਾਂ ਫੋਲੋ ਕਰੀਏ ਵੀ ਦਿਨ ਦਾ ਟਾਈਮ ਆਪਣਾ ਜੀ ਕੰਮ ਕਰਨ ਦਾ, ਜਾਗਣ ਦਾ, ਰਾਤ ਦਾ ਟਾਈਮ ਸੌਣ ਦਾ।
ਇਹ ਇਦੋਂ ਹੁਣ ਵਧੀਆ ਢੰਗ ਨਾਲ। ਹਾਂ ਹਾਂ ਹਾਂ। ਸੌਂਦਾ।
ਹਨਾ ਜੀ। ਤੇ ਜੇ ਰਾਤ ਨੂੰ ਵੀ ਜਾਗੀ ਜਾਣਾ ਜਾਗੀ ਜਾਣਾ, ਤਾਂ ਬਾਬਾ ਜੀ ਕਿਤੇ ਨਾ ਕਿਤੇ ਹੁਣ ਤਾਂ ਨਹੀਂ ਆਪਾਂ ਨੂੰ ਪਤਾ ਲੱਗਦਾ, ਇੱਕ ਸਮਾਂ ਜਾਂਦਾ, ਕਿਉਂਕਿ ਕਈਆਂ ਤੇ ਹੁਣ ਜਵਾਨੀ ਦਾ ਜ਼ੋਰ ਹੈ, ਨਹੀਂ ਪਤਾ ਲੱਗਦਾ।
ਸਹੀ ਹੈ।
ਜਿੱਦਾਂ ਜਿੱਦਾਂ ਸਮਾਂ ਢਲਦਾ ਹੈ ਬਾਬਾ ਜੀ, ਫਿਰ ਆਪਣਾ ਰੰਗ ਬਾਈ ਜੀ ਦਿਖਾ ਦਿੰਦਾ। ਠੀਕ ਹੈ।
ਕਈਆਂ ਤੇ ਤਾਂ ਬਾਬਾ ਜੀ ਹੁਣ ਜਵਾਨੀ ਵੀ ਢਲ ਗਈ, ਪਰ ਬਸ ਮੰਨਣ ਨੂੰ ਤਿਆਰ ਨਹੀਂ।
ਨਹੀਂ ਠੀਕ ਹੈ,
ਹਜੇ ਵੀ ਜਿਹੜੇ ਬੰਦੇ ਆਪਣੇ ਕੈਮਰੇ ਪਿੱਛੇ ਆ ਉਹਨਾਂ ਨਾਲ ਕੰਪੀਟੀਸ਼ਨ 'ਚ ਅਸੀਂ ਆਪਦੇ ਆਪ ਨੂੰ ਸਮਝ ਰਹੇ ਆ, ਭਾਵੇਂ ਸਾਡੇ ਧੌਲੇ ਸਾਨੂੰ ਰੋਜ਼ ਤੜਕੇ ਉੱਠ ਕੇ ਯਾਦ ਕਰਾਉਂਦੇ ਆ ਵੀ ਕਾਕਾ ਟਾਈਮ ਲੰਘ ਗਿਆ, ਪਰ ਅਸੀਂ ਕਹਿੰਦੇ ਆ ਵੀ ਨਹੀਂ, ਅਸੀਂ ਲੜਾਂਗੇ ਸਾਥੀ।
ਸਮਝਦੇ ਦੱਸ ਦਿੰਦੇ ਆ। ਨਹੀਂ ਹੈਗੇ ਆ ਜੇ।
ਤਾਂ ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ ਹਨਾ ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ।
ਸੋ ਇਹ ਗੱਲ ਠੀਕ ਹੈ ਬਾਈ ਜੀ। ਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ, ਤੇ ਪੰਜਾਬ ਬਹੁਤ ਸੋਹਣਾ ਯਾਰ, ਨਾ ਜਾਓ ਛੱਡ ਕੇ ਬਾਈ ਬਣ ਕੇ।
ਹੋਰ।
ਧੰਨਵਾਦ।